ਬਾਬਾ ਜੀ, ਵਾਹਿਗੁਰੂ ਖਾਲਸਾ।
ਜਨਮ ਇਹਨਾਂ ਦਾ ਪਟਨੇ ਸਾਹਿਬ ਦਾ, ਡੇਰਾ ਅਨੰਦਪੁਰ ਲਾਏ।
ਹਾਂ।
ਵਿਛੜਤ ਆਣ ਕਲਗੀਆਂ ਵਾਲੇ ਮਿਲਾਏ। ਆ ਸਾਰੀ ਜਿੰਨੇ ਵੀ ਇਹ ਫੌਜ ਆ, ਜਿੰਨੇ ਵੀ ਆਪਣੇ ਆਏ ਨੇ, ਇਹਨਾਂ ਨੂੰ ਫਤਿਹ ਬੁਲਾਉਂਦੇ ਆ ਗੱਜ ਕੇ।
ਵਾਹਿਗੁਰੂ।
ਸੱਚੇ ਪਾਤਸ਼ਾਹ ਆ ਜੀਆਂ ਕਹਿੰਦੇ ਆ ਸਾਰੀ ਸੰਗਤ ਨੂੰ ਵੀ ਆਓ, ਮੰਡੀ ਵਧਾਓ ਸਾਰੇ ਵੀਰਾਂ।
ਅੱਛਾ। ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਲੈਂਦੇ ਫਿਰਦੇ ਹੋ ਠੰਡ ਦੇ ਨਜ਼ਾਰੇ? ਤੇ ਅੱਜ ਪਹੁੰਚੇ ਆ ਜੀ ਮਾਲਵੇ ਦੀ ਧਰਤੀ ਦਾ ਸੋਹਣਾ ਸ਼ਹਿਰ ਸ਼੍ਰੀ ਮੁਕਤਸਰ ਸਾਹਿਬ, ਜਿੱਥੇ ਲੱਗੀ ਹੈ ਘੋੜਿਆਂ ਦੀ ਮੰਡੀ ਤੇ ਮਾਹੌਲ ਪੂਰਾ ਗਰਮ ਹੋਇਆ ਪਿਆ, ਕਿਉਂਕਿ ਘੋੜੇ ਬਹੁਤ ਸੋਹਣੇ ਸੋਹਣੇ ਆ ਰਹੇ ਨੇ ਮੰਡੀ ਦੀ ਰੌਣਕ ਵਧਾਉਣ। ਤੇ ਇੱਕ ਚੀਜ਼ ਹੋਰ ਕਹਿਣੀ ਸੀ, ਜਿਨ੍ਹਾਂ ਦਾ ਘੋੜਿਆਂ ਨਾਲ ਕੋਈ ਰਾਹ ਵਾਸਤਾ ਨਹੀਂ, ਉਹ ਇੱਕ ਵਾਰੀ ਇਸ ਮੰਡੀ 'ਚ ਆ ਕੇ ਦੇਖੋ। ਕੀ ਪਤਾ, ਮੈਂ ਤੁਹਾਨੂੰ ਗਰੰਟੀ ਦਿੰਦਾ, ਤੁਸੀਂ ਵਾਪਸੀ 'ਚ ਸ਼ੌਂਕ ਲੈ ਕੇ ਜਾਓਗੇ, ਇੱਕ ਐਸਾ ਸ਼ੌਂਕ ਜੋ ਤੁਹਾਡੀ ਪੀੜ੍ਹੀਆਂ ਤੱਕ ਚੱਲੂਗਾ। ਆ ਮੇਰਾ ਵਾਅਦਾ ਰਿਹਾ। ਤੇ ਆਓ ਫਿਰ ਕਰਦੇ ਹਾਂ ਸ਼ੁਰੂਆਤ ਪਹਿਲੀ ਵੀਡੀਓ ਦੇ ਨਾਲ ਸ਼੍ਰੀ ਮੁਕਤਸਰ ਸਾਹਿਬ ਮਾਘੀ ਮੇਲੇ ਦੀ। ਬਾਬਾ ਜੀ, ਵਾਹਿਗੁਰੂ ਖਾਲਸਾ। ਆਹ ਦੇਖੋ ਜੀ, ਸ਼ੌਂਕੀ ਜੱਟਾਂ ਦੀਆਂ ਥਾਰਾਂ, ਜੀਪਾਂ, ਜੌਂਗੇ ਤੇ ਘੋੜੇ ਪਹੁੰਚ ਚੁੱਕੇ ਨੇ, ਕਿਉਂਕਿ ਆਹ ਚੀਜ਼ਾਂ ਰੱਖਣਾ ਦਿਲ ਵਾਲੇ ਬੰਦਿਆਂ ਦੇ ਕੰਮ ਹੈ ਤੇ ਜਿਹੜਾ ਦਿਲਦਾਰ ਤੇ ਖੁੱਲ੍ਹੇ ਦਿਲ ਵਾਲਾ ਏ ਉਹੀ ਰੱਖ ਸਕਦਾ ਹੈ। ਤੇ ਸਾਡਾ ਵੀਰ ਗਗਨ ਦਾ ਪੱਪੀ ਪੈਚ ਦੇ ਨਾਂ ਤੋਂ ਪਹੁੰਚ ਚੁੱਕਿਆ ਜੀ ਸ਼੍ਰੀ ਮੁਕਤਸਰ ਸਾਹਿਬ ਘੋੜਾ ਮੰਡੀ ਤੇ, ਤੇ ਨਾਲ ਆਪਣੀ ਜੀਪਾਂ, ਕਾਰਾਂ, ਥਾਰਾਂ ਦੀ ਫਲੀਟ ਦੇ ਨਾਲ। ਆਓ ਬਾਈ ਨਾਲ ਮਿਲਦੇ ਆਂ ਤੇ ਗੱਲਬਾਤ ਵੀ ਕਰਦੇ ਆਂ ਮਾੜੀ ਮੋਟੀ।
ਆਹ ਮੁਕਤਸਰ ਮੰਡੀ ਦੇ ਨਜ਼ਾਰੇ ਬਈ। ਜੱਟਾਂ ਨੇ ਖੜੀ ਕਰਤੀਆਂ ਗੱਡੀਆਂ ਆਪਣੀਆਂ, ਜੀਪਾਂ ਜੂਪਾਂ ਖੜੀਆਂ ਹੋ ਗਈਆਂ ਜੀ। ਆ ਪੱਪੀ ਪੈਚ ਵਾਲੇ ਪਹੁੰਚ ਗਏ ਜੀ। ਬਾਈ ਸਤਿ ਸ੍ਰੀ ਅਕਾਲ। ਵਧੀਆ ਵਧੀਆ ਬਾਈ, ਰੌਣਕਾਂ ਬੰਨੀਆਂ ਪਈਆਂ ਸਾਰਿਆਂ ਨੇ। ਹੋਰ ਬਾਪੂ ਸਤਿ ਸ੍ਰੀ ਅਕਾਲ।
ਹੋਰ ਜੀ ਕੀ ਹਾਲ ਆ?
ਵਧੀਆ ਵਧੀਆ।
ਗੱਲ ਤਾਂ ਸੁਣ।
ਹੈ ਹੈ
ਇਹ ਗੁਰੂ ਗੋਬਿੰਦ ਸਿੰਘ ਦੀ ਧਰਤੀ ਆ ਮਹਾਰਾਜ।
ਹਾਂਜੀ।
ਅੱਛਾ, ਇਹ ਗੁਰੂ ਮਹਾਰਾਜ ਦੀ ਧਰਤੀ ਆ।
ਹਾਂ,
ਜਨਮ ਇਹਨਾਂ ਦਾ ਪਿਤਾ ਦਾ ਨਾਂ ਤੇਗ ਬਹਾਦਰ, ਮਾਂ ਗੁਜਰੀ ਨੇ ਜਾਏ।
ਜ਼ੋਰ ਦੀ ਜ਼ੋਰ ਦੀ ਜ਼ੋਰ ਦੀ ਬਾਪੂ।
ਜਨਮ ਇਹਨਾਂ ਦਾ ਪਟਨੇ ਸਾਹਿਬ ਦਾ, ਡੇਰਾ ਅਨੰਦਪੁਰ ਲਾਏ।
ਹਾਂ,
ਵਿਛੜਤ ਆਣ ਕਲਗੀਆਂ ਵਾਲੇ ਮਿਲਾਏ। ਆ ਸਾਰੀ ਜਿੰਨੇ ਵੀ ਇਹ ਫੌਜ ਆ, ਜਿੰਨੇ ਵੀ ਆਪਣੇ ਆਏ ਨੇ, ਇਹਨਾਂ ਨੂੰ ਫਤਿਹ ਬੁਲਾਉਂਦੇ ਆ ਗੱਜ ਕੇ।
ਵਾਹਿਗੁਰੂ।
ਸੱਚੇ ਪਾਤਸ਼ਾਹ ਆ ਜੀਆਂ ਕਹਿੰਦੇ ਆ ਸਾਰੀ ਸੰਗਤ ਨੂੰ ਵੀ ਆਓ, ਮੰਡੀ ਵਧਾਓ ਸਾਰੇ ਵੀਰਾਂ।
ਅੱਛਾ।
ਸਤਿ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਫਤਿਹ। ਲਓ ਜੀ, ਬਾਈ ਜੇਟੀ ਜੀ ਵੀ ਪਹੁੰਚ ਚੁੱਕੇ ਨੇ ਆਪਣੀ ਸੋਹਣੀ ਜੀ ਥਾਰ ਲੈ ਕੇ ਤੇ ਨਾਲ ਘੋੜੀਆਂ।
ਭਾਵੇਂ ਠੰਡ ਹੈ, ਪਰ ਆ ਘੋੜਿਆਂ ਨੇ ਮਾਹੌਲ ਪੂਰਾ ਗਰਮ ਬਣਾਇਆ ਪਿਆ। ਜਿੱਥੇ ਘੋੜੇ ਪਹੁੰਚ ਜਾਣ, ਉੱਥੇ ਆਪਣੇ ਆਪ ਹੀ ਮਾਹੌਲ ਗਰਮ ਬਣ ਜਾਂਦਾ। ਤੇ ਮਾਘੀ ਮੇਲਾ ਹੋਵੇ ਤੇ ਘੋੜੇ ਨਾ ਪਹੁੰਚਣ, ਉਹ ਵੀ ਘੈਂਟ ਤੋਂ ਘੈਂਟ, ਤੇ ਗੱਲ ਨਹੀਂ ਬਣਦੀ। ਆਹ ਦੇਖੋ, ਕੋਈ ਸ਼ੌਂਕੀ ਜੱਟ ਆਪਣਾ ਨੁਕਰਾ ਘੋੜਾ ਲੈ ਕੇ ਮੇਲੇ ਨੂੰ ਚਾਲੇ ਪਾਉਂਦਾ ਹੋਇਆ ਤੇ ਬਾਪੂ ਨੇ ਫੜ ਲਿਆ ਹੀ ਲਗਾਮ ਇਹਦੀ। ਦੇਖੋ, ਘੋੜਿਆਂ ਦਾ ਸ਼ੌਂਕ ਐਂਦਾ, ਇਹ ਇਕੱਲਾ ਪੁੱਤ ਨੂੰ ਨਹੀਂ, ਪਿਓ ਨੂੰ ਨਹੀਂ, ਦਾਦੇ ਪੜਦਾਦਿਆਂ ਤੋਂ ਤੁਰਿਆ ਆਉਂਦਾ ਹੈ। ਤਾਂ ਦੇਖੋ, ਚੰਗਾ ਸ਼ੌਂਕ ਹੋਵੇ ਤੇ ਸਾਡੇ ਮਾਂ ਪਿਓ ਵੀ ਸਾਡਾ ਸ਼ੌਂਕ ਪੁਗਾਉਂਦੇ ਨੇ ਤੇ ਤੇ ਸਾਡੀ ਹਰ ਪਾਸੇ ਸਪੋਰਟ ਕਰਦੇ ਨੇ, ਚਾਹੇ ਉਹ ਸਾਂਭ ਸੰਭਾਲ 'ਚ ਹੋਵੇ ਜਾਂ ਕਿਸੇ ਹੋਰ ਤਰੀਕੇ ਨਾਲ ਹੋਵੇ। ਚੰਗੀ ਚੀਜ਼ ਨੂੰ ਹਮੇਸ਼ਾ ਐਪਰੀਸ਼ੀਏਟ ਕਰਦੇ ਨੇ। ਬਾਕੀ ਜਿਹੜੇ ਸੜਨ ਵਾਲੇ ਨੇ, ਉਹਨਾਂ ਦੇ ਕੀ ਕਹਿਣੇ। ਆਹ ਦੇਖੋ ਜੀ, ਟੈਂਟ ਟੁੰਟ ਪੂਰੇ ਸੱਜ ਗਏ ਨੇ, ਝੂਮਰ ਤੇ ਝਾਲਰਾਂ ਨਾਲ ਸੱਜ ਗਏ ਨੇ ਟੈਂਟ। ਹਰ ਪਾਸੇ ਹੋਇਆ ਪਿਆ ਪੂਰਾ ਕੈੜਾ ਅਰੇਂਜਮੈਂਟ। ਕੀਤੀ ਮਾਲਸ਼ਾਂ ਖੁਰਾਕਾਂ ਪੂਰਾ ਪੂਰਾ ਮੁੱਲ ਮੋੜੇ, ਜਦ ਝੂਮ ਝੂਮ ਤੁਰਦੇ ਆ ਸੋਹਣੇ ਸੋਹਣੇ ਘੋੜੇ। ਨਿੱਕ ਲਿਖੇ ਘੋੜਿਆਂ ਤੇ ਦਿੰਦਾ ਪੂਰੇ ਫੱਟੇ ਚੱਕ, ਉਹ ਤਾਂ ਹੀ ਮਾਲਵਾ ਦੁਆਬਾ ਮਾਝਾ ਪੂਰਦਾ ਆ ਪੱਖ, ਤਾਂ ਹੀ ਮਾਲਵਾ ਦੁਆਬਾ ਮਾਝਾ ਪੂਰਦਾ ਆ ਪੱਖ। ਇੱਕ ਹੋਰ ਚੀਜ਼ ਕਹਿਣੀ ਸੀ, ਇਸ ਵਾਰੀ ਬਾਦਲ ਸਾਹਿਬ ਵੀ ਆਪਣੇ ਘੋੜੇ ਲੈ ਕੇ ਆ ਰਹੇ ਨੇ। ਟੈਂਟ ਬਿਲਕੁਲ ਉਹਨਾਂ ਨੇ ਮੂਹਰੇ ਲਾਇਆ ਜਦੋਂ ਆਪਾਂ ਐਂਟਰੀ ਕਰਦੇ ਹਾਂ, ਤੇ ਬਹੁਤ ਹੀ ਸੋਹਣਾ ਟੈਂਟ ਹੈ। ਅਗਲੀ ਵੀਡੀਓ 'ਚ ਉਹ ਵੀ ਤੁਹਾਨੂੰ ਦਿਖਾਵਾਂਗੇ, ਉਹਨਾਂ ਨਾਲ ਰੂਬਰੂ ਵੀ ਕਰਾਵਾਂਗੇ। ਜੇ ਬਾਦਲ ਸਾਹਿਬ ਨਾਲ ਮਿਲਣ ਦਾ ਮੌਕਾ ਮਿਲਿਆ ਤਾਂ ਆਪਾਂ ਬਾਦਲ ਸਾਹਿਬ ਦਾ ਇੰਟਰਵਿਊ ਵੀ ਕਰਾਂਗੇ। ਤੇ ਦੋਸਤੋ, ਇਹ ਸੀਗੀ ਮੁਕਤਸਰ ਮੰਡੀ ਦੀ ਛੋਟੀ ਜਿਹੀ ਝਲਕ, ਤੇ ਕੱਲ੍ਹ ਤੋਂ ਤੁਹਾਨੂੰ ਹਰ ਵੀਡੀਓ ਅਪਡੇਟ ਦਵਾਂਗੇ, ਤੁਹਾਡੇ ਤੱਕ ਸੋਹਣੇ ਸੋਹਣੇ ਘੋੜੇ ਲੈ ਕੇ ਆਵਾਂਗੇ, ਇੰਟਰਵਿਊ ਕਰਾਂਗੇ ਵਧੀਆ ਵਧੀਆ ਲੋਕਾਂ ਦਾ। ਤਾਂ ਮਿਲਦੇ ਹਾਂ ਅਗਲੀ ਵੀਡੀਓ, ਧੰਨਵਾਦ।